ਹਾਂ, ਪੇਸ਼ ਕੀਤਾ ਜਦੋਂ, ਹਾਂ, ਪੇਸ਼ ਕੀਤਾ ਜਦੋਂ ਉਹਨੂੰ ਪੁਲਿਸ ਨੇ 80-90 ਦਾ ਦਹਾਕਾ ਯਾਦ ਕਰਵਾਇਆ, ਉਹਨੂੰ ਸਿਰੋਂ ਨੱਪ ਕੇ ਵਿੱਚ ਸਿੱਟਿਆ, ਉਦੋਂ ਮੈਂ ਉੱਥੇ ਸੀ।
ਹਾਂ, ਕੀ ਗੱਲ ਹੋਈ ਆ ਤੁਹਾਡੀ ਆਪਸ ਦੇ ਵਿੱਚ, ਕੀ ਦੱਸਿਆ ਭਾਨੇ ਨੇ?
ਦੇਖੋ, ਇੰਨੀ ਤਾਂ ਉੱਥੇ ਹੋਈ ਨਹੀਂ, ਪਰ ਜਿਹੜੇ ਜਿੰਨਾ ਕੁ ਪਤਾ ਲੱਗਿਆ ਇਹ ਆ ਵੀ 102 ਤੋਂ ਉੱਪਰ ਬੁਖਾਰ ਸੀ ਉਹਨੂੰ, ਤੇ ਉਹਨੂੰ ਨੰਗਾ ਕਰਕੇ ਬਰਫ਼ ਵਾਲਾ ਪਾਣੀ ਪਾ ਕੇ ਉਹਦੀ ਬੈਕ ਤੇ ਡੰਡੇ ਮਾਰੇ ਗਏ ਤੇ ਕਿਹਾ ਗਿਆ ਮੈਨੂੰ ਵੀਡੀਓ ਕਾਲ ਤੇ ਦਿਖਾਓ। ਜਿਹੜੇ ਉੱਥੋਂ ਦੇ ਅਫਸਰ ਸਾਹਿਬਾਨ ਨੇ, ਉਹਨਾਂ ਨੇ ਫਿਰ ਵੀਡੀਓ ਕਾਲ ਤੇ ਜਾਂ ਵੀਡੀਓ ਬਣਾ ਕੇ ਭੇਜੀਆਂ ਹੋਣ, ਇਹ ਹੁਣ ਰੱਬ ਜਾਣਦਾ ਕਿਸ ਤਰੀਕੇ। ਤਾਂ ਪੂਰਾ ਆਪਦੀ ਤਸੱਲੀ ਕੀਤੀ ਹੈ ਵੀ ਹਾਂ, ਭਾਨੇ ਦੇ ਕੁੱਟ ਪੈ ਗਈ, ਵੈਲ ਡਨ, ਗੁੱਡ ਲੱਕ, ਇਦਾਂ ਜਿਹੜੇ ਇਹ ਜੋ ਸਾਨੂੰ ਸੁਣਨ ਚ ਆਇਆ, ਇਹ ਸ਼ਬਦ ਉੱਥੇ ਵਰਤੇ ਗਏ ਨੇ ਜਦੋਂ ਭਾਨੇ ਨੂੰ ਕੁੱਟ ਰਹੇ ਸੀ ਵੀ ਇੰਨੀ ਮਾਰ ਕੁਟਾਈ ਕਰੋ 102 ਬੁਖਾਰ ਦੇ ਵਿੱਚ। ਆ ਸਾਰੇ ਮੁੰਡੇ ਨਾਲ ਸੀਗੇ, ਜਿੰਨੀ ਕੁ ਗੱਲ ਹੋਈ ਆ ਉੱਥੇ ਬਿਲਕੁਲ ਕਲੀਅਰ ਗੱਲ ਹੈ ਵੀ ਆਹ ਚੀਜ਼ ਉਹਦੇ ਨਾਲ ਕੀਤੀ ਗਈ।
ਪਰ ਇਹ ਤਾਂ ਬਹੁਤ ਗੰਭੀਰ ਇਲਜ਼ਾਮ ਆ ਬਈ ਆਪਦੇ ਆਪ ਦੇ ਵਿੱਚ। ਜੇਕਰ ਇਹ ਕਿਸੇ ਵੀ ਬੰਦੇ ਨਾਲ ਕਸਟਡੀ 'ਚ ਹੁੰਦਾ, ਪੂਰੀ ਤਰ੍ਹਾਂ ਹੀ ਗੈਰ ਕਾਨੂੰਨੀ ਹੈ।
ਬਿਲਕੁਲ ਗੈਰ ਕਾਨੂੰਨੀ। ਕਾਨੂੰਨ ਦੀ ਪਰਵਾਹ ਕਿਹਨੂੰ ਹੈ? ਜਿਹੜੇ ਕਾਨੂੰਨ ਬਣਾਉਣ ਵਾਲੇ ਕਾਨੂੰਨ ਦੇ ਵਿਰੁੱਧ ਹੋਣਗੇ। ਇਹ ਕਾਨੂੰਨ ਕਿੱਥੇ, ਇਹ ਤਾਂ ਕਾਨੂੰਨ ਨੂੰ ਐ ਸਮਝਦੇ ਨੇ ਵੀ ਇਹ ਸਾਡੇ ਹੱਥਾਂ ਦਾ ਖਿਡੌਣਾ ਹੈ ਕਿ ਇਹ ਕੀ ਇੱਕ ਮੁੱਖ ਮੰਤਰੀ ਦਾ ਲੈਵਲ ਹੈ ਯਾਰ, ਉਹ ਭਾਨੇ ਸਿੱਧੂ ਨਾਲ ਇਦਾਂ ਕਰੇ ਯਾਰ। ਉਹ ਆਪਦਾ ਕੰਮ ਕਰ ਰਿਹਾ, ਤੁਸੀਂ ਆਪਦਾ ਉਦੋਂ ਵਧੀਆ ਕਰੋ। ਸ਼ਾਇਦ ਜੇ ਤੁਸੀਂ ਵਧੀਆ ਕਰੋਗੇ, ਲੋਕ ਤੁਹਾਨੂੰ ਦੁਬਾਰਾ ਚੁਣ ਲੈਣਗੇ ਤਾਂ ਲੋਕ ਤੁਹਾਡੇ ਪੱਖ ਹੋ ਜਾਣਗੇ। ਅੱਜ ਆਪਾਂ ਪਿੰਡਾਂ ਜਾਂਦੇ ਆ, ਬਾਈ ਲੱਖਾ ਕੱਢ ਰਿਹਾ ਯਾਤਰਾ, ਕਿੰਨੇ ਲੋਕ ਉਹਦੇ ਵਿਰੁੱਧ ਨੇ? ਇਹਦਾ ਕਾਰਨ ਤਾਂ ਹੈ ਸਰਕਾਰ ਦੇ ਉਲਟ ਨੇ। ਪਹਿਲਾਂ ਇਹੀ ਲੋਕ ਕਹਿੰਦੇ ਸੀ ਨਹੀਂ ਯਾਰ ਸਰਕਾਰ ਬਹੁਤ ਵਧੀਆ ਹੈ, ਅਸੀਂ ਵੀ ਕਹਿੰਦੇ ਸੀ ਇਹ।
ਪਰ ਲੱਖੇ ਬਾਈ, ਇਹ ਗੱਲ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਇਹ ਸਰਕਾਰ ਵੱਲੋਂ ਕਰਾਈ ਗਈ ਕਾਰਵਾਈ ਆ? ਇੱਕ FIR ਆ ਜਿਹੜੀ ਉਹ ਪੁਲਿਸ ਕੋਲੇ ਆ, ਇੱਕ ਉਹਦੇ ਵਿੱਚ ਕੁੜੀ ਆ ਜਿਹੜੀ ਇਹ ਕਹਿ ਰਹੀ ਆ ਕਿ ਮੇਰੇ ਤੋਂ 10,000 ਰੁਪਇਆ ਮੰਗਿਆ, ਤਾਂ ਫਿਰ ਸਰਕਾਰ ਦਾ ਰੋਲ ਕੀ ਰਹਿ ਜਾਂਦਾ ਹੈ?
384 ਦਾ ਮੁਕੱਦਮਾ ਇੱਕ ਉਸ ਬੀਬੀ ਵੱਲੋਂ ਜਿਹਦੇ ਉੱਤੇ ਆਪ 420 ਦੇ ਮੁਕੱਦਮੇ ਆ, ਠੱਗੀਆਂ ਮਾਰੀਆਂ ਨੇ ਲੋਕਾਂ ਨਾਲ ਕਈ ਲੱਖਾਂ ਦੀਆਂ। ਕਿ ਮੈਂ 10,000 ਭਾਨੇ ਨੇ ਲੈ ਲਿਆ। ਲਗਾਤਾਰ ਭਾਨਾ ਰੜਕਦਾ ਸੀ ਸਰਕਾਰਾਂ ਦੀ ਅੱਖ, ਖਾਸ ਤੌਰ ਤੇ ਭਗਵੰਤ ਦੀ ਅੱਖ 'ਚ, ਕਿ ਲਗਾਤਾਰ ਉਹ ਸਰਕਾਰ ਤੇ ਸਵਾਲ ਚੱਕਦਾ ਹੈ। ਸਭ ਤੋਂ ਵੱਡੀ ਗੱਲ ਨਵਰੀਤ, ਮੈਂ ਕਹਿੰਦਾ ਸਰਕਾਰਾਂ ਬਦਲਾਖੋਰੀ ਨੀਤੀ ਤੇ ਖੈਰੇ ਨਾਲ ਕੀ ਕੀਤਾ? 15 ਦਾ ਮੁਕੱਦਮਾ ਚੱਕ ਕੇ 4 ਮਹੀਨੇ ਅੰਦਰ ਜਦੋਂ ਉਹਦੀ ਜ਼ਮਾਨਤ ਹੋਈ, ਨਾਲ ਦੀ ਨਾਲ ਅਗਲਾ ਪਰਚਾ, ਉਹ ਪਰਚੇ ਦੀ ਜ਼ਮਾਨਤ ਹਾਈ ਕੋਰਟੋਂ ਹੋਈ, ਹਾਈ ਕੋਰਟ ਤੋਂ ਜ਼ਮਾਨਤ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਗਿਆ ਭਗਵੰਤ, 5 ਕਰੋੜ ਰੁਪਈਆ ਲਾਇਆ ਉੱਥੇ ਤੱਕ। ਇਹ ਕਹਿੰਦਾ ਮੁਖਤਾਰ ਅੰਸਾਰੀ ਦੇ ਪੈਸੇ ਅਸੀਂ ਜਿਹੜੇ ਲਾਏ ਆ ਕੈਪਟਨ ਨੇ, ਕੈਪਟਨ ਦੀ ਜੇਬ ਚੋਂ ਲਵਾਂਗੇ। ਤੂੰ ਇੱਕ ਵਕੀਲ ਕਰਦਾ ਜਿਹਦੀ ਕੀਮਤ 10 ਤੋਂ 15 ਲੱਖ ਰੁਪਈਆ ਘੰਟੇ ਦੀ ਹੈ, ਉਹ ਲੈਂਦੇ ਆ, ਵਸੂਲਦੇ ਆ। ਤੇਰੇ ਕੋਲ 250 ਵਕੀਲਾਂ ਦੀ ਟੀਮ ਹੈ, ਏਜੀ ਤੋਂ ਲੈ ਕੇ, ਉਹਨਾਂ ਨੂੰ ਛੱਡ ਕੇ ਦਿੱਲੀਓਂ ਵਕੀਲ ਕਰਦਾ ਸਿਰਫ ਤੇ ਸਿਰਫ ਖਹਿਰੇ ਨੂੰ ਅੰਦਰ ਰੱਖਣ ਲਈ। ਤੂੰ ਇੰਨਾ ਜ਼ੋਰ ਚਿੱਟਾ ਰੋਕਣ ਤੇ ਲਾ ਦੇ, ਇੰਨਾ ਜ਼ੋਰ ਲੋਕਾਂ ਨੂੰ ਇਨਸਾਫ ਤੇ ਲਾ ਦੇ, ਬੇਅਦਬੀਆਂ ਇਨਸਾਫ ਤੇ ਲਾ ਦੇ। ਮੈਂ ਗੱਲ ਕਰਦਾ ਯਾਰ ਇੱਕ ਭਾਨਾ ਆਮ ਬੰਦਾ।
ਮੈਂ ਇੱਥੇ ਸੌਰੀ, ਮੈਂ ਵਿੱਚ ਹੀ ਰੋਕਦਾ।
ਐਡਾ ਖਤਰਾ ਕੀ ਹੋ ਗਿਆ?
ਸੁਖਪਾਲ ਸਿੰਘ ਖਹਿਰਾ ਨਾਲ ਜੇ ਕੁਝ ਹੁੰਦਾ ਮੈਨੂੰ ਸਮਝ ਆਉਂਦਾ, ਮੈਨੂੰ ਲੱਖਾ ਸਿੰਘ ਸਿਧਾਣਾ ਨਾਲ ਹੁੰਦਾ ਇਹ ਵੀ ਸਮਝ ਆਉਂਦਾ ਵੀ ਜਿਹੜੇ ਬੰਦੇ ਇਲੈਕਸ਼ਨ ਲੜਨੇ ਆ, ਠੀਕ ਆ, ਇੱਕ ਦੂਜੀ ਜਿਹੜੀ ਪਾਰਟੀ ਆ ਉਹਨਾਂ ਨੂੰ ਟਾਰਗੇਟ ਕਰ ਰਹੀ ਆ, ਪਰ ਭਾਨੇ ਦਾ ਤਾਂ ਨਾ ਕੋਈ ਇਲੈਕਸ਼ਨ ਚ ਆਉਣ ਦਾ ਪਲਾਨ ਆ ਨਾ ਕੁਝ ਹੋਰ ਆ, ਉਹ ਤਾਂ ਇੱਕ ਆਪਦਾ ਕੰਮ ਕਰ ਰਿਹਾ ਨਾਰਮਲ।
ਇਹਨੂੰ ਪਤਾ ਕਿ ਮੈਂ ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਦਿੱਤਾ, ਅੱਜ ਵੀ ਦੇ ਰਿਹਾ ਚੁਟਕਲੇ ਕਹਾਣੀਆਂ ਰਾਹੀਂ ਲੋਕਾਂ ਨੂੰ ਮੈਂ ਬਰਿਆ ਰਿਹਾ, ਲੋਕਾਂ ਨੂੰ ਮੈਂ ਲੋਲੀਪੌਪ ਵੰਡ ਰਿਹਾ, ਤਾੜੀਆਂ ਮਰਵਾ ਰਿਹਾ, ਮੁੱਦਾ ਕੋਈ ਨਹੀਂ ਹੱਲ ਹੋ ਰਿਹਾ। ਆ ਮੈਂ ਬਾਰ-ਬਾਰ ਕਹਿਣਾ, ਦੁਬਾਰਾ ਫਿਰ ਤੇਰੇ ਚੈਨਲ ਤੇ ਕਹਿਣਾ, ਪਿੰਡ ਦੇ ਲੋਕਾਂ ਨੂੰ ਪੁੱਛ। ਅਸੀਂ ਬਾਘਾ ਪਿੰਡ ਖੜੇ ਆ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ, ਤਲਵੰਡੀ ਸਾਬੋ ਦਾ। ਬਾਈ ਚਿੱਟਾ ਦੱਸ ਦਿਓ ਕਿੰਨਾ ਵਿਕਦਾ?
ਦੱਸੋ, ਜਿੰਨਾ ਮਰਜ਼ੀ ਲੈ ਲਓ ਬਾਈ।
ਕਿੰਨੇ ਮੁੰਡੇ ਮਰੇ ਆ ਉਹ ਵੀ ਦੱਸ ਦਿਓ ਬਾਈ।
ਜਿੰਨਾ ਮਰਜ਼ੀ ਬਈ, ਬਾਘੇ ਪਿੰਡ ਦੇ ਵਿੱਚੋਂ ਅੱਧਾ ਪੌਣਾ ਕਿਲੋ, ਸਾਡੇ ਪਿੰਡ ਦੇ ਵਿੱਚੋਂ ਕਿਲੋ 1.5 ਕਿਲੋ ਜੋ ਮਰਜ਼ੀ ਭਾਲ ਲਓ ਬਈ। ਤੇ ਦੇਸੂ ਤਾਂ ਬਈ ਗਾੜੀ ਆ, ਬੇਸ਼ੱਕ ਦੇਸੂ ਜਾ ਕੇ 20 ਕਿਲੋ ਲੈ ਲਓ ਦੇਸੂ ਜੋਧਾ।
ਹਰਿਆਣਾ ਮੈਨੂੰ ਪਤਾ ਬਾਈ, ਉਹ ਪਿੰਡ ਦਾ ਉੱਥੇ ਤਾਂ ਬਹੁਤ ਜ਼ਿਆਦਾ ਵਿਕਦਾ।
ਬਹੁਤ ਜ਼ਿਆਦਾ, ਬੇਸ਼ੱਕ 20 ਕਿਲੋ ਕੱਢ ਲਓ ਬਈ।
ਪਰ ਉਹ ਹਰਿਆਣੇ ਦਾ ਪਿੰਡ ਆ।
ਉਹ ਨਾਲ ਲੱਗਦਾ ਹੀ ਆਉਂਦਾ ਬਾਈ, ਸਾਰਾ punjab ਚ ਆਉਂਦਾ
ਬਾਈ। ਹਰਿਆਣਾ ਛੱਡ, punjab ਦਾ ਕਿਹੜਾ ਪਿੰਡ ਆ ਜਿੱਥੋਂ ਮਿਲਦਾ ਨਹੀਂ? ਬੀਬੀ ਬਲਜਿੰਦਰ ਕੌਰ ਦਾ ਪਿੰਡ ਆ ਜਗ੍ਹਾ, ਲੋਕਾਂ ਨੇ ਦੱਸਿਆ ਸਾਡੇ ਦਾਣਾ ਮੰਡੀ 'ਚ ਵਿਕੀ ਜਾਂਦਾ। ਮਰੇ ਕਿੰਨੇ ਆ ਬਾਈ ਪਿੰਡ ਦੇ ਚਿੱਟੇ ਨਾਲ, ਇਹ ਦੱਸ ਦਿਓ।
ਬਾਈ 10 15
10-15 ਬੰਦੇ ਬਾਈ, ਹਰੇਕ ਪਿੰਡ 10-15 ਮੌਤਾਂ ਬਾਈ।
ਚਿੱਟੇ ਨਾਲ ਬਾਈ, ਕੱਲੇ ਨਾਲ।
ਹਰੇਕ ਚਿੱਟੇ ਨਾਲ, ਕੱਲੇ ਨਾਲ।
ਤੁਸੀਂ ਇਹ ਹਾਲਾਤ ਹਰ ਪਿੰਡ ਦੇ ਨੇ, ਇੱਕ ਪਿੰਡ ਦੀ ਕਹਾਣੀ ਨਹੀਂ। ਜੇ ਅਸੀਂ ਇਹ ਸਵਾਲ ਪੁੱਛਦੇ ਹਾਂ ਵੀ ਭਗਵੰਤ ਸਿੰਘ ਤੂੰ 4 ਮਹੀਨਿਆਂ 'ਚ ਖਤਮ ਕਰਨ ਦੀ ਗੱਲ ਕੀਤੀ ਸੀ, ਕਿਉਂ ਨਹੀਂ ਹੋਇਆ? ਇਹ ਸਾਡੇ ਸਵਾਲ ਹੈ। ਇਹ ਮਾਵਾਂ ਬਿਲਕਦੀਆਂ ਰੋਜ਼ ਆਪਾਂ ਦੇਖਦੇ ਹਾਂ, ਵੀਡੀਓ ਆਉਂਦੀਆਂ, ਫੋਟੋਆਂ ਆਉਂਦੀਆਂ, ਕਿਵੇਂ ਕੀਰਨੇ ਪੈਂਦੇ ਆ, ਕਿਵੇਂ ਸੱਥਰ ਵਿਛਦੇ ਆ punjab 'ਚ, ਕਿਵੇਂ ਨੌਜਵਾਨ ਗਲੀਆਂ 'ਚ ਟੀਕੇ ਲਾ ਕੇ ਮਰੇ ਪਏ ਆ। ਰੋਜ਼ ਦੀਆਂ ਫੋਟੋਆਂ ਵੀਡੀਓ ਆਉਂਦੀਆਂ ਨੇ।
1000 ਰੁਪਇਆ ਨਹੀਂ ਚਾਹੀਦਾ, ਸਾਡੇ ਪੁੱਤ ਚਾਹੀਦੇ ਸਾਨੂੰ।
ਹਾਂ, ਹਾਂ, ਬਿਲਕੁਲ।
ਇਹ ਗੱਲ ਕਰਦੇ ਮਾਂ।
ਜੇ ਬਾਈ ਬਾਰਡਰ ਤੇ ਪਿੰਡ ਹੈ, ਸਾਡੇ ਬਾਰਡਰ ਤੇ ਪਿੰਡ ਆ ਬਈ, ਜਿੰਨੇ ਬਾਰਡਰ ਦੇ ਨਾਲ punjab ਦੇ ਪਿੰਡ ਲੱਗਦੇ ਆ, ਤੜਕੇ ਨੌਜਵਾਨ ਆਏ ਜਾਂਦੇ ਆ ਜਿਵੇਂ ਨੌਕਰੀ ਤੇ ਲੱਗੇ ਹੋਏ, ਤਿੰਨ ਤਿੰਨ ਗੇੜੇ ਅਸੀਂ ਦੇਖਦੇ ਆ, ਇੱਕ ਇੱਕ ਬੰਦਾ ਬਈ ਚਿੱਟੇ ਖਾਤਰ ਲੈਣ ਜਾਂਦਾ। ਦੇਸੂ ਸਾਡੇ ਪਿੰਡ, ਜਿੰਨੇ ਬਾਰਡਰ ਤੇ ਪਿੰਡ ਆ ਬਈ, ਤਿੰਨ ਤਿੰਨ ਗੇੜੇ ਲਾਉਂਦੇ ਆ ਜਿਵੇਂ ਕੋਈ।
ਪਰ ਹੈ ਕੀ ਆ ਕਿ ਭਾਨੇ ਕੋਲੇ ਜਿਹੜੇ ਉਹ ਲੋਕ ਆ ਜਿਹੜੇ ਦਿਨੋਂ ਦਿਨ ਵੱਧ ਰਹੇ ਆ ਆਪਦੇ ਇਨਸਾਫ ਨੂੰ ਲੈ ਕੇ, ਜੇ ਕਿਸੇ ਦੇ ਕੋਈ ਵਾਹ ਨਹੀਂ ਚੱਲਦੀ ਉਹ ਭਾਨੇ ਕੋਲੇ ਆ ਜਾਂਦਾ ਕਿ ਯਾਰ ਮੇਰੇ ਪੈਸੇ ਮੁੜਾ ਦੇ, ਕਿਉਂਕਿ ਉਹ ਸਿਸਟਮ ਦੇ ਵਿੱਚ ਤਾਂ ਮੈਨੂੰ ਪਤਾ, ਮੈਂ ਬਹੁਤ ਇਹੋ ਜਿਹੇ ਲੋਕਾਂ ਨੂੰ ਜਾਣਦਾ, ਇਹਨਾਂ ਨੂੰ 8-8 9-9 ਸਾਲ ਹੋ ਗਏ, ਹਜੇ ਤੱਕ ਪੈਸੇ ਵਾਪਸ ਨਹੀਂ ਆਏ। ਭਾਨਾ ਇੱਕ ਆਸ ਬਣਦਾ ਵੀ ਵਾਪਸ ਆ ਜਾਣਗੇ, ਕਿ ਉਹ ਇਕੱਠ ਕੋਈ ਡਰ ਪੈਦਾ ਕਰਦਾ।
ਭਾਨੇ ਦੇ ਇੱਕ ਫੋਨ ਤੇ ਠੱਗ ਏਜੰਟ ਕੋਈ ਠੱਗੀ ਮਾਰੀ ਬੈਠਾ 10 ਲੱਖ 20 ਲੱਖ ਮੋੜ ਦਿੰਦਾ ਹੈ। ਕਈ ਬੀਬੀਆਂ ਸਾਹਮਣੇ ਆਈਆਂ, ਕਈ ਪਰਿਵਾਰ ਸਾਹਮਣੇ ਆਏ ਵੀ ਸਾਡਾ ਭਾਨੇ ਨੇ 10 ਲੱਖ ਮੜਵਾਇਆ, ਸਾਡਾ 15 ਮੜਵਾਇਆ, ਸਾਡਾ 20 ਮੜਵਾਇਆ। ਲੋਕ ਜਾਂਦੇ ਆ ਪੁਲਿਸ ਕੋਲੇ ਸ਼ਿਕਾਇਤ ਲੈ ਕੇ, ਉਹ ਸਾਨੂੰ ਪੁੱਛ ਕੇ ਦਿੱਤੇ ਸੀ। ਲੋਕ ਜਾਂਦੇ ਆ ਐਮਐਲਏ ਕੋਲੇ, ਮੰਤਰੀ ਕੋਲੇ, ਕਿਸੇ ਐਮਪੀ ਕੋਲੇ, ਸਰਕਾਰ ਕੋਲੇ, ਉਹ ਉੱਥੋਂ ਟਾਲ ਕੇ ਮੋੜ ਦਿੰਦੇ ਆ। ਮੈਨੂੰ ਇਹ ਦੱਸੋ, 2 ਸਾਲ ਦੇ ਵਿੱਚ ਕਿੰਨੇ ਠੱਗ ਏਜੰਟ ਫੜ ਕੇ ਅੰਦਰ ਦਿੱਤੇ ਆ? ਪਿਛਲੀ ਬਾਦਲ ਸਰਕਾਰ 'ਚ ਕਿੰਨੇ ਦਿੱਤੇ ਸੀ? ਪਿਛਲੀ ਕਾਂਗਰਸ ਸਰਕਾਰ 'ਚ ਕਿੰਨੇ ਦਿੱਤੇ ਸੀ? ਇਹਨਾਂ ਸਕੰਜਾ ਕੱਸਿਆ ਕਿਸੇ ਨੇ? ਤੇ punjab ਦਾ ਅਰਬਾਂ ਰੁਪਈਆ ਫਸਿਆ ਹੋਇਆ, ਅਰਬਾਂ ਲੋਕਾਂ ਦੀਆਂ ਜ਼ਮੀਨਾਂ ਗਹਿਣੇ ਬੈ ਪੈ ਕੇ। ਸਹੀ ਗੱਲ ਹੈ। ਉਹ ਜੇ ਭਾਨਾ ਕੰਮ ਕਦੇ ਰੜਕਦਾ ਸੀ, ਜੇ ਭਾਨਾ ਮੁੱਦੇ ਚੱਕਦਾ ਸੀ, ਮੰਨ ਲਾ ਮੈਂ ਮੁੱਦਾ ਚੱਕਦਾ, ਮੈਂ ਕਹਿੰਦਾ ਪੰਸਿਆ ਤੂੰ ਜਵਾਬ ਦੇ, ਤੂੰ ਜਿਹੜਾ ਕਰੋੜਾਂ ਰੁਪਈਆ ਐਡਾਂ ਤੇ ਖਰਚ ਕਰ ਰਿਹਾ ਹੈ, ਬੋਰਡਾਂ ਤੇ, ਮਸ਼ਹੂਰੀਆਂ ਤੇ, ਅਖਬਾਰਾਂ ਦੇ ਇਸ਼ਤਿਹਾਰਾਂ ਤੇ, ਚੈਨਲਾਂ ਨੂੰ ਖਰੀਦ ਕੇ ਇਹ punjab ਦਾ ਪੈਸਾ ਕਿਉਂ ਬਰਬਾਦ ਕਰ ਰਿਹਾ ਹੈ? ਤੂੰ 62,000 ਕਰੋੜ ਰੁਪਈਆ ਕਰਜ਼ਾ ਚੱਕ ਲਿਆ, ਲਾ ਕਿੱਥੇ ਰਿਹਾ? ਪੈਸਾ punjab ਦਾ, ਲੋਕਾਂ ਦਾ ਪਾਣੀ ਵਾਂਗੂ ਵਹਾ ਰਿਹਾ, ਜਹਾਜ਼ਾਂ 'ਚ ਉੱਡ ਰਿਹਾ, ਬਾਹਰਲੇ ਸੂਬਿਆਂ 'ਚ ਜਾ ਰਿਹਾ, ਕੇਜਰੀਵਾਲ ਨੂੰ ਲੈ ਕੇ ਚੱਡਿਆਂ ਦੇ ਵਿਆਹਾਂ ਤੇ ਖਰਚ ਕਰ ਰਿਹਾ, ਰੈਲੀਆਂ ਤੇ ਤਬਾਹ ਕਰ ਰਿਹਾ। ਇਹ ਗੱਲਾਂ ਸਾਡੇ ਸਵਾਲ ਨੇ, ਇਹ ਰੜਕਦੇ ਹਾਂ ਅਸੀਂ, ਸਾਨੂੰ ਕਿਵੇਂ ਬਖਸ਼ਣਗੇ? ਇਹਦਾ ਗੱਲ ਮੈਂ ਤੈਨੂੰ ਉਹਦੇ 14 ਨੂੰ ਕਹਿਤੀ ਸੀ, ਮੈਂ ਸਾਨੂੰ ਘੇਰਨਗੇ, ਰੋਕਣਗੇ ਯਾਤਰਾ, ਅੰਦਰ ਸਿੱਟਣਗੇ, ਭਾਨਾ ਚੱਕ ਲਿਆ ਫਿਰ ਕੱਲ ਨੂੰ ਮੈਨੂੰ ਕਿਸੇ ਪਰਚੇ ਚੱਕ ਕੇ ਸਿੱਟ ਦੇਣਗੇ। ਯਾਨੀ ਇਹ ਗੱਲ ਅੱਜ ਮੈਂ ਉਦੋਂ ਉਹ ਗੱਲਾਂ ਛੱਡੋ ਯਾਰ।